ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਸਤਾਰਾਂ ਦੇ ਲਈ ਅੱਜ VOTING ਦਾ ਦਿਨ ਹੈ। ਸਵੇਰੇ ਅੱਠ ਵਜੇ ਤੋਂ VOTING ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ, ਸ਼ਾਮ ਪੰਜ ਵਜੇ ਤੱਕ VOTING ਪਏਗੀ। ਮੈਂ ਚੰਡੀਗੜ੍ਹ ਦੇ ਨਾਲ ਲੱਗਦੇ ਜ਼ਿਲ੍ਹਾ ਮੁਹਾਲੀ ਦੇ ਵਿੱਚ ਹਾਂ। ਮੁਹਾਲੀ ਜ਼ਿਲ੍ਹੇ ਦੇ ਅੰਦਰ ਤਿੰਨ ਵਿਧਾਨ ਸਭਾ ਸੀਟਾਂ ਆਉਂਦੀਆਂ ਨੇ, ਮੁਹਾਲੀ, ਖਰੜ ਅਤੇ ਡੇਰਾਬੱਸੀ। ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਵਿੱਚ ਖਰੜ ਅਤੇ ਮੁਹਾਲੀ ਦੀ ਸੀਟ ਕਾਂਗਰਸ ਦੇ ਝੋਲੀ ਆਈ ਸੀ ਅਤੇ ਡੇਰਾਬੱਸੀ ਦੀ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਜਿੱਤਿਆ ਸੀ। ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਡੇਰਾਬੱਸੀ ਅਤੇ ਮੁਹਾਲੀ ਵਿਧਾਨ ਸਭਾ ਖੇਤਰ ਨਹੀਂ ਸੀ। ਮੁਹਾਲੀ ਸ਼ਹਿਰ ਦੀ ਜੇਕਰ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਗਿਣਤੀ ਵੋਟਰਾਂ ਦੀ ਨਹੀਂ ਹੈ। ਕੁਝ ਵੋਟਰ ਇੱਥੇ ਵੋਟ ਪਾ ਕੇ ਆਏ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਮੁੱਦਿਆਂ ਤੇ ਤੁਸੀਂ ਵੋਟ ਪਾਈ ਹੈ, ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ?
ਸਰਕਾਰ ਤਾਂ ਉਹੀ ਚਾਹੁੰਦੀ ਹੈ ਡਿਵੈਲਪਮੈਂਟ ਕਰੇ ਜੀ। ਹਾਂ, ਅਤੇ ਕਾਂਗਰਸ ਪਾਰਟੀ ਜਿਹੜੀ ਹੈ ਡਿਵੈਲਪਮੈਂਟ ਕਰ ਸਕਦੀ ਹੈ ਮੇਰੇ ਹਿਸਾਬ ਨਾਲ। ਉਹ ਪਹਿਲੇ ਕੀਤੀ ਵੀ ਹੈ ਅਕਾਲੀ, ਮੈਂ ਤੁਸੀਂ ਦੇਖਿਆ ਹੀ ਦਸ ਸਾਲ 'ਚ ਉਹਨਾਂ ਨੇ ਕੀ ਕੀਤਾ, ਦੇਸ਼ ਪੰਜਾਬ ਨੂੰ ਕਾਫੀ ਪਿੱਛੇ ਲੈ ਗਏ ਹੈ। ਅਤੇ ਮੇਨ ਤਾਂ ਡਿਵੈਲਪਮੈਂਟ ਹੀ ਹੈ ਜੀ ਜਿਹੜੀ ਚਾਹੇ ਜੋਬਸ ਹੋਣ, ਸਭ ਕੁਛ ਹੋਵੇ।
ਜੀ, ਇੱਕ ਹੋਰ ਵੋਟਰ ਨੇ, ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ, ਕਿਹੜੇ ਮੁੱਦਿਆਂ ਤੇ ਵੋਟ ਪਾਈ?
ਬੇਸਿਕਲੀ ਤਾਂ ਜੌਬਸ ਔਰ ਡਿਵੈਲਪਮੈਂਟ ਦੀ ਗੱਲ I think India ਦੇ ਵਿੱਚ ਸਭ ਤੋਂ ਜ਼ਿਆਦਾ ਹੈਗੀ ਹੈ। ਅ, ਅਗਰ ਅਸੀਂ ਦੇਖੀਏ ਆਪਣੇ ਕਾਊਂਟਰ ਪਾਰਟ ਸਟੇਟਸ ਨੂੰ, ਤੇ ਉੱਥੇ ਤਰੱਕੀ ਬਹੁਤ ਜ਼ਿਆਦਾ ਹੈਗੀ ਹੈ, ਬਨਿਸਬਤ ਪੰਜਾਬ ਪਿੱਛੇ ਜਾ ਰਿਹਾ। ਸੋ we want ਕਿ ਇੱਥੇ ਇੰਡਸਟਰੀ ਆਵੇ, ਇੱਥੇ ਡਿਵੈਲਪਮੈਂਟ ਹੋਵੇ, ਤੇ ਇਸੀ ਮੁੱਦਿਆਂ ਨੂੰ ਲੈ ਕੇ ਬੇਸਿਕਲੀ VOTING ਕੀਤੀ ਗਈ ਹੈ। ਐਟਲੀਸਟ ਜਿਹੜਾ ਕੈਂਡੀਡੇਟ ਹੈਗਾ, ਹੀ should ਨੋ ਕਿ ਇੱਥੇ ਕੀ ਜ਼ਰੂਰਤ ਹੈਗੀ ਹੈ, ਠੀਕ ਹੈ, ਨਸ਼ੇ ਪੱਤਿਆਂ ਤੋਂ ਕਿਵੇਂ ਯੂਥ ਨੂੰ ਬਚਾਉਣਾ ਹੈ, ਕਿਵੇਂ ਅਸੀਂ ਅ, ਨਵੀਂ ਇੰਡਸਟਰੀ ਲੈ ਕੇ ਆਉਣੀ ਹੈ ਜਿਹੜੀ ਪਿਛਲੇ ਦਸ ਸਾਲਾਂ ਦੇ ਵਿੱਚ ਬੈਕ ਗੇਅਰ ਲੱਗਿਆ ਹੋਇਆ ਹੈ ਕੰਟਰੀ ਦਾ, ਅਮ, ਸਾਡੇ at least Punjab the. We need somebody to ਜਿਹੜਾ ਉਹਨੂੰ ਟਰਨ ਅਰਾਊਂਡ ਕਰ ਸਕੇ ਪੂਰੀ ਤਰ੍ਹਾਂ ਨਾਲ, ਸੋ ਨਵੀਂ ਸੋਚ ਨਾਲ, ਨਵੇਂ ਤਰੀਕੇ ਨਾਲ ਕੰਮ ਕਰ ਸਕੇ।
ਜੀ, ਤੁਸੀਂ ਕਿਹੜੇ ਮੁੱਦਿਆਂ ਤੇ ਵੋਟ ਪਾਈ?
ਇਹੀ ਜਿਹੜੇ ਡਿਵੈਲਪਮੈਂਟ ਬਹੁਤ ਹੋਣੀ ਜ਼ਰੂਰੀ ਹੈ ਇੰਡੀਆ ਦੇ ਵਿੱਚ, ਖਾਸ ਕਰ ਪੰਜਾਬ ਦੇ ਵਿੱਚ ਜਿੱਦਾਂ ਨਸ਼ਾ ਵੱਧ ਰਿਹਾ, ਉਹਨੂੰ ਸਾਰਿਆਂ ਨੂੰ ਪਿੱਛੇ ਰੱਖ ਕੇ ਅੱਛੀ ਗੌਰਮੈਂਟ ਚਾਹੁੰਦੇ ਹਾਂ ਕਿ ਆ ਕੇ ਭਲਾ ਕਰੇ ਹਰ ਦਾ, ਹਰ ਬਾਰੇ ਸੋਚੇ।
ਜੀ, ਤਾਂ ਵੱਖ-ਵੱਖ ਮੁੱਦੇ ਨੇ ਲੋਕਾਂ ਦੇ। ਹੁਣ ਜਿੱਤੇਗਾ ਕੌਣ, ਕਿਹਦੇ ਹੱਕ ਦੇ ਵਿੱਚ ਲੋਕ ਫੈਸਲਾ ਸੁਣਾਉਣਗੇ, ਇਹ ਅੱਜ VOTING ਮਸ਼ੀਨਾਂ ਦੇ ਵਿੱਚ ਬੰਦ ਹੋ ਰਿਹਾ ਹੈ। ਨਵਦੀਪ ਕੌਰ, A B P Sanjha, Mohali.